ਕਿੰਨੇ ਬੱਚੇ ਹਲੇ ਕੋਈ ਆਈਡੀਆ ਅਸਟੀਮੇਟ ਨਹੀਂ ਆ ਰਿਹਾ ਲੱਗਦਾ ਕੋਈ ਹਲੇ ਕੈਸ਼ ਤੇ 골ਡ ਹੈ ਹੀ ਬਸ ਇਹ ਨਹੀਂ ਸਮਝ ਆ ਰਹੀ ਜੀ ਸਾਨੂੰ 8:00 ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋ ਚੋਰੀ ਹੋਈ ਹੈ ਜੇ ਅਸੀਂ ਜਾ ਕੇ ਜਦੋਂ ਕੰਪਲੀਟ ਕੋਈ ਨਹੀਂ ਬਾਈ ਫੋਨ ਹੀ ਆਈ ਸੀ ਮੌਕਾ ਵੇਖ ਲਿਆ ਤੇ ਇਹਨਾਂ ਦਾ ਕਹ ਰਿਹਾ ਜੀ ਸ਼੍ਰੀ ਸ਼ਾਮ ਲਤਾ ਅਗਰਵਾਲ ਉਹ ਕਿਤੇ 5-6 ਦਿਨ ਤੋਂ ਕਿਤੇ ਗਏ ਸੀ ਰਕੜੀ ਵਾਲੇ ਰਕੜੀ ਕਰਕੇ ਤਿਆਰ ਕਰਕੇ ਜਦੋਂ ਉਹਨਾਂ ਨੂੰ ਕੱਲ ਉਹਨਾਂ ਦੇ ਨੌਕਰ ਨੇ ਵੇਖਿਆ ਅਕਿ ਤਾਲੇ ਟੁੱਟੇ ਸੀ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਜ ਸਾਨੂੰ 8 ਵਜੇ ਰਿਪੋਰਟ ਦਿੱਤੀ ਹੈ ਫਿਰ ਉਹ ਵੇਖ ਲਿਆ ਕਿ ਕੀ ਕੀ ਸਮਾਨ ਚੋਰੀ ਹੋਇਆ ਉਹਨਾਂ ਨੇ ਜਿਹਨ ਪੂਰਾ ਐਕਿਊਰੇਟਲੀ ਦੱਸਿਆ ਜਦੋਂ ਕੋਈ ਉਹ ਪੂਰਾ ਐਕਿਊਰੇਟਲੀ ਨਾਲ ਸੇ ਫਿਰ ਜੋ ਵੀ ਘਰਾ ਦੇ ਤਹਿਤ ਕਰਾ ਦਿੱਤਾ ਜੋ ਉੱਚੀ ਲੱਗਦੀ ਕੋਈ ਮੱਖਾਂ ਚੁਪੇ ਕਰੋੜਾਂ ਕਿਹੇ ਕੁਝ ਕਹਿ ਨਹੀਂ ਸਕਦੇ ਜੇ ਜਦੋਂ ਉਹ ਕੈਲਕੂਲੇਟ ਕਰ ਦਰਨਗੇ ਫਿਰ ਦੇ ਇੱਕ ਜੋ ਵੀ ਹਾਲਾਤ ਹੋਸੇ ਕਰਨ ਜਾਣ ਦੀ